ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਸਾਧ ਸੰਗਤ ਜੀਓ, ਆਓ ਚੱਲ ਰਹੀ ਲੜੀਵਾਰ ਵਿਚਾਰ, ਜਿਸ ਦੀ ਵਿਚਾਰ ਕਰਦਿਆਂ ਹੋਇਆਂ ਅਸੀਂ 5 ਨੰਬਰ ਅਸ਼ਟਪਦੀ ਦਾ ਜੋ ਆਖਰੀ ਪਦਾ ਹੈ, ਉਹਦੀ ਵਿਚਾਰ ਅਸੀਂ ਸ਼ੁਰੂ ਕਰਨੀ ਹੈ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪੇ ਮਾਨੈ। ਇੱਥੋਂ ਆਪਾਂ ਵਿਚਾਰ ਦੀ ਸ਼ੁਰੂਆਤ ਜਿਹੜੀ ਉਹ ਕਰਨੀ ਹੈ ਜੀ। 5 ਨੰਬਰ ਅਸ਼ਟਪਦੀ ਦਾ ਆਖਰੀ ਪਦਾ। ਆਓ ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ, ਆਪਣਾ ਕੀਆ ਆਪਹਿ ਮਾਨੈ। ਆਪਹਿ ਆਪ ਆਪ ਕਰਤ ਨਿਬੇਰਾ, ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਉਪਾਉ ਸਿਆਣਪ ਸਗਲ ਤੇ ਰਹਿਤ, ਸਭ ਕਿਛ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਏ ਲੜ ਲਾਏ, ਥਾਨ ਥਨੰਤਰ ਰਹਿਆ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਖ ਨਿਮਖ ਜਪ ਨਾਨਕ ਹਰੀ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਜੋ ਜੋ ਮੈਂ ਬੇਨਤੀ ਕਰਦਾ, ਰੱਬ ਸਭ ਜਾਣਦਾ ਹੈ। ਮੇਰੇ ਬੋਲਣ ਤੋਂ ਬਿਨਾਂ ਸਭ ਕੁਝ ਉਹ ਸਾਡੇ ਅੰਦਰ ਦੀ ਜਾਣਦਾ ਹੈ, ਸਭ ਕੁਝ ਰਮਜ ਨੂੰ ਪਛਾਣਦਾ ਹੈ।
ਆਪਣਾ ਕੀਆ ਆਪੇ ਮਾਨੈ, ਆਪਣੇ ਪੈਦਾ ਕੀਤੇ ਹੋਏ ਜੀਵ ਨੂੰ ਆਪ ਹੀ ਉਹ ਮਾਣ ਬਖਸ਼ਿਸ਼ ਕਰਦਾ। ਆਪੇ ਆਪ ਆਪ ਕਰਤ ਨਿਬੇਰਾ। ਪਾਤਸ਼ਾਹ ਜੀ ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਜੀਵ ਦੇ ਜਿਹੜੇ ਨਿਬੇੜੇ ਉਹ ਆਪੇ ਹੀ ਕਰਦਾ, ਕੋਈ ਦੂਜਾ ਨਹੀਂ ਹੈ, ਦੂਜੀ ਤਾਕਤ ਕੋਈ ਵੀ ਨਹੀਂ ਹੈ। ਜਿੱਦਾਂ ਦੇ ਜੀਵ ਕਰਮ ਕਰਦਾ ਉਹਦਾ ਨਿਬੇੜਾ ਆਪ ਕਰਦਾ। ਕੋਈ ਦੂਜੀ ਸਤਾ ਹੋਏਗੀ ਜਿਹੜੇ ਕਹਿੰਦੇ ਹੋਣਗੇ ਵੀ ਹਿਸਾਬ ਕਿਤਾਬ ਵਾਲੇ ਵੱਖਰੇ ਰੱਖੇ ਹੈ, ਉਹ ਵੱਖਰੇ ਰੱਖੇ, ਨਹੀਂ, ਉਹ ਇੱਕੋ ਹੀ ਹੈ ਜਿਹੜਾ ਸਾਰੀ ਸੱਤਾ ਨੂੰ ਚਲਾ ਰਿਹਾ। ਪੰਕਤੀ ਸਾਡੇ ਸਾਹਮਣੇ, ਮੈਂ ਆਪਣੇ ਵੱਲੋਂ ਕੋਈ ਗੱਲ ਨਹੀਂ ਕਰ ਰਿਹਾ, ਜਿੱਥੇ ਮਹਾਰਾਜ ਨੇ ਕਿਹਾ ਆਪੇ ਆਪ ਆਪ ਕਰਤ ਨਿਬੇਰਾ। ਨਿਬੇਰੇ ਦਾ ਅਰਥ ਫੈਸਲਾ, ਨਿਖੇੜਾ, ਲੇਖਾ ਜੋਖਾ ਜੋ ਵੀ ਹੈ ਨਾ ਉਹ ਆਪੇ ਹੀ ਕਰਦਾ। ਦੁਨੀਆ ਨੇ ਮਨੌਤ ਬਣਾਈ ਆ ਵੀ ਇਹ ਕੋਈ ਬੰਦਾ ਮੋਢੇ ਤੇ ਬੈਠਾ ਤੂੰ ਲਿਖੀ ਜਾ ਰਿਹਾ ਨਾ, ਉਹ ਇੱਕੋ ਹੀ ਤਾਕਤ ਹੈ ਜਿਹੜੀ ਸਭ ਕੁਝ ਕਰ ਰਹੀ ਹੈ। ਕੀ ਨਿਬੇੜਾ ਕੀ ਕਰਦਾ ਹੈ? ਕਿਸੈ ਦੂਰ ਜਨਾਵਤ ਕਿਸੈ ਬੁਝਾਵਤ ਨੇਰਾ। ਉਹਦੇ ਕੀਤੇ ਹੋਏ ਕਰਮ ਦੇ ਅਨੁਸਾਰ ਉਹਦੇ ਅਹਿਸਾਸ ਦੇ ਵਿੱਚ ਰੱਬ ਕਿਸੇ ਨੂੰ ਦੂਰ ਸਮਝ ਆਉਂਦਾ, ਕਿਸੇ ਨੂੰ ਨੇੜੇ ਸਮਝ ਆਉਂਦਾ। ਸੇਮ ਉਹੀ ਗੱਲ ਜਿਹੜੀ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉਹੀ ਗੱਲ ਮਹਾਰਾਜ ਨੇ ਇੱਥੇ ਕੀਤੀ ਹੈ। ਉਪਾਵ ਸਿਆਣਪ ਸਗਲ ਤੇ ਰਹਿਤ। ਪਾਤਸ਼ਾਹ ਜੀ ਕਹਿੰਦੇ ਜਿੰਨੇ ਮਰਜ਼ੀ ਹੀਲੇ ਕਰ ਲਓ, ਜਿੰਨੀਆਂ ਮਰਜ਼ੀ ਸਿਆਣਪਾਂ ਕਰ ਲਓ, ਉਹ ਇਹਨਾਂ ਤੋਂ ਸਾਰਿਆਂ ਤੋਂ ਉੱਪਰ ਹੈ। ਨਾ ਸਿਆਣਪਾਂ ਦੇ ਨਾਲ ਮਿਲਦਾ, ਨਾ ਹੀਲਿਆਂ ਦੇ ਨਾਲ ਮਿਲਦਾ। ਸਭ ਕਿਛ ਜਾਣੈ ਆਤਮ ਕੀ ਰਹਿਤ। ਪਾਤਸ਼ਾਹ ਜੀ ਕਹਿੰਦੇ ਉਹ ਸਾਰਿਆਂ ਦੀ ਜਿਹੜੀ ਰਹਿਣੀ ਹੈ ਨਾ, ਆਤਮਾ ਤੱਕ ਦੀ ਜਾਣਦਾ, ਅੰਦਰ ਤੱਕ ਦੀ ਜਾਣਦਾ। ਉਹਨੇ ਦੋ ਪੰਕਤੀਆਂ ਦੇ ਵਿੱਚ ਤੁਸੀਂ ਵੇਖੋ ਇੱਕੋ ਅੱਖਰ ਆਇਆ, ਰਹਿਤ ਤੇ ਰਹਿਤ, ਦੋਵਾਂ ਦੇ ਅਰਥ ਅਲੱਗ-ਅਲੱਗ ਹੈ। ਅੱਖਰ ਬਿਲਕੁਲ ਸੇਮ ਲਿਖਿਆ ਹੋਇਆ, ਨਾ ਕੋਈ ਉਚਾਰਨ ਦੇ ਵਿੱਚ ਅੰਤਰ ਹੈ, ਪਰ ਅਰਥ ਬਦਲ ਰਿਹਾ। ਪਹਿਲੀ ਪੰਕਤੀ ਹੈ ਉਪਾਉ ਸਿਆਣਪ ਸਗਲ ਤੇ ਰਹਿਤ, ਤੇ ਜਿਹੜਾ ਪਹਿਲਾ ਰਹਿਤ ਆਇਆ ਉਸ ਰਹਿਤ ਦਾ ਮਤਲਬ ਹੈ ਵੀ ਪਰੇ। ਆਪਾਂ ਇਹ ਕਹਿੰਦੇ ਹਾਂ ਵੀ ਇਹ ਚੀਜ਼ ਇਹਦੇ ਤੋਂ ਰਹਿਤ ਹੈ, ਉਹ ਰਹਿਤ ਪਹਿਲੀ ਦਾ ਅਰਥ ਹੋ ਰਿਹਾ। ਹੁਣ ਦੂਜਾ ਜਿਹੜਾ ਰਹਿਤ ਆ ਰਿਹਾ, ਸਭ ਕੁਝ ਜਾਣੈ ਆਤਮ ਕੀ ਰਹਿਤ, ਹੁਣ ਜਿਹੜਾ ਦੂਜਾ ਆ ਰਿਹਾ ਉਹ ਰਹਿਣੀ। ਦੂਜਾ ਜਿਹੜਾ ਰਹਿਤ ਆ ਰਿਹਾ ਉਹਦਾ ਅਰਥ ਹੋ ਰਿਹਾ ਰਹਿਣੀ। ਜਿਹੜਾ ਆਪਾਂ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਉਹ ਇੱਥੇ ਰਹਿਤ ਦੀ ਗੱਲ ਆ ਰਹੀ ਹੈ। ਜਿਸ ਭਾਵੈ ਤਿਸ ਲਏ ਲੜ ਲਾਏ, ਜਿਹੜੇ ਉਹਨੂੰ ਭਾ ਜਾਂਦੇ ਨੇ, ਜਿਹੜੇ ਚੰਗੀ ਰਹਿਣੀ ਰਹਿੰਦੇ ਨੇ, ਜਿਹੜੇ ਉਹਦੇ ਸੁਭਾਅ ਦੇ ਮੁਤਾਬਕ ਚੱਲਦੇ ਨੇ, ਉਹਨਾਂ ਨੂੰ ਆਪਣੇ ਲੜ ਦੇ ਨਾਲ ਲਾ ਲੈਂਦਾ ਤੇ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਹੈ ਥਾਨ ਥਨੰਤਰ ਰਹਿਆ ਸਮਾਏ, ਰੱਬ ਹਰ ਜਗ੍ਹਾ ਤੇ ਸਮਾਇਆ ਹੋਇਆ। ਸੋ ਸੇਵਕ ਜਿਸ ਕਿਰਪਾ ਕਰੀ, ਅਸਲ ਦੇ ਵਿੱਚ ਉਹੀ ਸੇਵਕ ਹੈ ਜਿਹਦੇ ਉੱਤੇ ਪਰਮਾਤਮਾ ਬਖਸ਼ਿਸ਼ ਕਰ ਦੇਵੇ। ਨਿਮਖ ਨਿਮਖ ਜਪ ਨਾਨਕ ਹਰੀ, ਹੇ ਨਾਨਕ ਇੱਕ ਇੱਕ ਸਵਾਸ ਤੇ ਉਸ ਪਰਮਾਤਮਾ ਦਾ ਨਾਮ ਜਪ। ਹੁਣ ਆਓ ਅਗਲੀ ਅਸ਼ਟਪਦੀ 6 ਨੰਬਰ ਜੀ, ਇਹਦੇ ਨਾਲ ਜੁੜੀਏ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰ ਮੇਵ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਹੁਣ ਇਹਦੇ ਅਰਥ ਜਿਹੜੇ ਆਪਾਂ ਥੱਲੇ ਵਾਲੀ ਪੰਕਤੀ ਤੋਂ ਕਰਾਂਗੇ ਨਾ, ਤੇ ਹੋਰ ਸੌਖੇ ਸਮਝ ਆਣਗੇ। ਹੇ ਨਾਨਕ, ਬੇਨਤੀ ਕਰ, ਆਖ, ਹੇ ਗੁਰੂਦੇਵ, ਹੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ, ਮੇਰੇ ਉੱਤੇ ਪ੍ਰਸਾਦ ਕਰ, ਮੇਰੇ ਉੱਤੇ ਬਖਸ਼ਿਸ਼ ਕਰ, ਰਹਿਮਤ ਕਰ। ਕੀ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰ ਮੇਵ। ਇਹਦਾ ਜਿਹੜਾ ਉਚਾਰਨ ਹੋਏਗਾ ਅਹੰ ਮੇਵ। ਜੇ ਇਹਨੂੰ ਪੜ੍ਹਨ ਦੇ ਵਿੱਚ ਔਖਾ ਹੋ ਰਿਹਾ ਤੇ ਇਹਨੂੰ ਦੋ ਜਗ੍ਹਾ ਕਰਕੇ ਪਹਿਲਾਂ ਸਮਝ ਲਈਏ। ਪਹਿਲਾ ਅੱਖਰ ਹੈ ਅਹੰ ਤੇ ਦੂਜਾ ਮੇਵ। ਇਹ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਇਹਦੇ ਵਿੱਚ ਜਿਹੜਾ ਲਫ਼ਜ਼ ਆਏਗਾ ਉਹ ਬਾਰ-ਬਾਰ ਕਿਰਪਾ ਆਏਗਾ, ਪ੍ਰਸਾਦ, ਜਿਹਦਾ ਅਰਥ, ਪ੍ਰਸਾਦ ਦਾ ਅਰਥ ਹੈ ਜੀ ਕਿਰਪਾ। ਆਓ ਅੱਗੇ ਆਪਾਂ ਜੁੜੀਏ ਜੀ। ਅਸ਼ਟਪਦੀ। ਜਹ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਇਹਨਾਂ ਨੂੰ ਰਾਖ ਨਹੀਂ ਪੜ੍ਹਨਾ ਜੀ। ਮੈਂ ਕੱਲ੍ਹ ਬੜਾ ਕੁਝ ਨੋਟ ਕੀਤਾ ਤੇ ਉਹ ਹੌਲੀ ਹੌਲੀ ਸਾਰਾ ਕੁਝ ਨਿਕਲ ਕੇ ਆਏਗਾ। ਤੇ ਉਹ ਇਹ ਨਹੀਂ ਵੀ ਮੈਂ ਭਾਈ ਕਿਸੇ ਦੀਆਂ ਗਲਤੀਆਂ ਕੱਢ ਰਿਹਾ, ਉਹ ਉੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਸੁਧਾਰਨ ਵਾਲੀ ਹੈ, ਕਿਹੜੀ ਚੀਜ਼ ਵੱਲ ਧਿਆਨ ਦੇਣਾ। ਇਹ ਨਹੀਂ ਹੈ ਵੀ ਮੈਂ ਕੋਈ ਇੰਨਾ ਵੱਡਾ ਹੋ ਗਿਆ ਮੈਂ ਸੰਗਤ ਦੀਆਂ ਗਲਤੀਆਂ ਕੱਢ ਸਕਾਂ, ਸਿਰਫ ਉਹ ਇਹ ਹੁੰਦਾ ਹੈ। ਤਿਸ ਠਾਕੁਰ ਕੋ ਰਖ ਮਨ ਮਾਹੇ, ਇਹ ਪੜ੍ਹਨਾ ਜੀ। ਜੈ ਪ੍ਰਸਾਦ ਸੁਗੰਧਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਜੈ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆਠ ਪਹਿਰ ਸਿਮਰੋ ਤਿਸ ਰਸਨਾ। ਜਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ।
ਹੁਣ ਇਸ ਪਦੀ ਦੇ ਵਿੱਚ ਮਹਾਰਾਜ ਨੇ ਬਾਰ-ਬਾਰ ਗੱਲ ਕੀਤੀ ਵੀ ਜਿਹਦੀ ਕਿਰਪਾ ਦੇ ਨਾਲ ਤੈਨੂੰ ਸਾਰਾ ਕੁਝ ਮਿਲ ਰਿਹਾ ਹੈ। ਸਤਿਗੁਰੂ ਕਹਿੰਦੇ ਜਹ ਪ੍ਰਸਾਦ, ਜਿਸ ਪ੍ਰਭੂ ਦੀ ਕਿਰਪਾ ਦੇ ਨਾਲ 36 ਅੰਮ੍ਰਿਤ ਖਾਹੇ, 36 ਪ੍ਰਕਾਰ ਦੇ ਸਵਾਦਲੇ ਅੰਮ੍ਰਿਤ ਰੂਪੀ ਭੋਜਨ ਤੂੰ ਛਕਦਾ ਹੈ। ਕਿਹਦੀ ਕਿਰਪਾ ਹੈ? ਇਹ ਪਰਮਾਤਮਾ ਦੀ ਕਿਰਪਾ ਹੈ। ਪਾਤਸ਼ਾਹ ਜੀ ਕਹਿੰਦੇ ਉਹ ਤੇਰੇ ਤੋਂ ਕੁਝ ਨਹੀਂ ਮੰਗਦਾ, ਇਹਦੇ ਬਦਲੇ ਇੰਨਾ ਕਰਿਆ ਕਰ, ਤਿਸ ਠਾਕੁਰ ਕੋ ਰੱਖ ਮਨ ਮਾਹੇ। ਵੀ ਇੰਨਾ ਕੁਝ ਉਹਨੇ ਦਿੱਤਾ, ਸਾਰਾ ਕੁਝ ਜਿਸ ਰੱਬ ਦੀ ਦਿੱਤੀ ਹੋਈ ਦਾਤ, ਜਿਸ ਰੱਬ ਦੇ ਵੱਲੋਂ ਛਕਿਆ ਦਿੱਤਾ ਹੋਇਆ ਪ੍ਰਸ਼ਾਦਾ ਤੂੰ ਛਕ ਰਿਹਾ, ਇੰਨਾ ਕੁ ਤੇ ਰੱਖਿਆ ਕਰ ਵੀ ਉਹਦਾ ਧਿਆਨ ਰੱਖਿਆ ਕਰ, ਮਨ ਦੇ ਵਿੱਚ ਉਹਨੂੰ ਚੇਤਾ ਰੱਖਿਆ ਕਰ। ਪ੍ਰਸ਼ਾਦੇ ਦਾ ਸਾਡੇ ਜੀਵਨ ਦੇ ਉੱਤੇ ਬੜਾ ਅਸਰ ਹੈ ਜੀ। ਆਮ ਤੌਰ ਤੇ ਇੱਕ ਅਖਾਣ ਹੈ ਵੀ ਜੈਸਾ ਅੰਨ ਵੈਸਾ ਮਨ। ਇਹ ਬੜੀ ਵੱਡੀ ਗੱਲ ਹੈ, ਉਹਦਾ ਸਾਡੇ ਜੀਵਨ ਦੇ ਉੱਤੇ ਬੜਾ ਵੱਡਾ ਅਸਰ ਪੈਂਦਾ ਹੈ। ਪਰ ਇਸ ਵੇਲੇ ਉਹ ਵਿਸ਼ਾ ਨਹੀਂ, ਇਸ ਵੇਲੇ ਸਿਰਫ ਇਹ ਚੱਲ ਰਿਹਾ ਵੀ ਸਾਡੇ ਜੀਵਨ ਦੇ ਵਿੱਚ ਇਹ ਦ੍ਰਿੜ ਹੋਣਾ ਚਾਹੀਦਾ ਜੀ। ਗਿਲੇ ਸ਼ਿਕਵੇ ਜ਼ਰੂਰ ਰਹਿ ਜਾਂਦੇ ਆ ਸਾਡੇ ਘਰ, ਅਸੀਂ ਪ੍ਰਸ਼ਾਦਾ ਛਕ ਰਹੇ ਹੋਈਏ, ਇਹ ਘੱਟ ਹੈ, ਇਹ ਵੱਧ ਹੈ, ਇੱਦਾਂ ਨਹੀਂ ਹੋਣਾ ਚਾਹੀਦਾ, ਉੱਦਾਂ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਕਦੇ ਵੀ ਜੀਵਨ ਦੇ ਵਿੱਚ ਇਹ ਗੱਲ ਹਰ ਇੱਕ ਸਿੱਖ ਨੂੰ ਨਹੀਂ, ਹਰ ਇੱਕ ਇਨਸਾਨ ਨੂੰ, ਜਿਹੜਾ ਵੀ ਇਸ ਦੁਨੀਆ ਤੇ ਰਹਿ ਕੇ ਜਿਹਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਆਰਾਮ ਦੇ ਨਾਲ ਪ੍ਰਸ਼ਾਦਾ ਮਿਲ ਰਿਹਾ ਨਾ, ਇਹ ਪ੍ਰਣ ਹੋਣਾ ਚਾਹੀਦਾ ਵੀ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਇੱਕ ਵਾਰ ਰੱਬ ਦਾ ਸ਼ੁਕਰ ਜ਼ਰੂਰ ਕਰੇ। ਉਹ ਕਿਤੇ ਵੀ ਹੈ, ਕਿਸੇ ਵੀ ਰੂਪ ਦੇ ਵਿੱਚ ਹੈ, ਜਦੋਂ ਵੀ ਪ੍ਰਸ਼ਾਦਾ ਛਕਣ ਲੱਗੀਏ ਇੱਕ ਵਾਰ ਉਸ ਰੱਬ ਦਾ ਸ਼ੁਕਰ ਜ਼ਰੂਰ ਕਰੀਏ ਵੀ ਰੱਬਾ ਤੂੰ ਸਾਨੂੰ ਇੰਨੇ ਜੋਗੇ ਕੀਤਾ, ਤੇਰੀ ਬਖਸ਼ਿਸ਼ ਹੋਈ, ਤੇਰੀ ਰਹਿਮਤ ਹੋਈ ਤੇ ਸਾਨੂੰ ਇਹ ਸਾਰਾ ਕੁਝ ਮਿਲ ਰਿਹਾ ਹੈ। ਬੜੇ ਲੋਕ ਇਹੋ ਜਿਹੇ ਨੇ ਜਿਹੜੇ ਇਹਦੇ ਵਾਸਤੇ ਵੀ ਤਰਸ ਰਹੇ ਆ, ਜਿਨ੍ਹਾਂ ਨੂੰ ਇਹ ਸਾਰਾ ਕੁਝ ਵੀ ਨਹੀਂ ਪ੍ਰਾਪਤ ਹੋ ਰਿਹਾ। ਉਹਦੇ ਨਾਲ ਸਾਡੇ ਜੀਵਨ ਦੇ ਵਿੱਚ ਬੜਾ ਵੱਡਾ ਬਦਲਾਅ ਆਏਗਾ। ਇੱਕ ਤੇ ਪਰਮਾਤਮਾ ਦਾ ਸ਼ੁਕਰ ਹੋ ਗਿਆ। ਹੁਣ ਜਿਹੜਾ ਪ੍ਰਸ਼ਾਦਾ ਸਾਡੇ ਅੱਗੇ ਆ ਗਿਆ, ਖਾਣਾ ਤੇ ਉਹ ਹੈ ਆ, ਉਹਨੂੰ ਪਰਮਾਤਮਾ ਦਾ ਸ਼ੁਕਰ ਕਰਕੇ ਖਾ ਲਓ ਜਾਂ ਉਹਨੂੰ ਗੁੱਸਾ ਕਰਕੇ ਕਿਣਮਿਣ ਕਰਕੇ ਖਾ ਲਓ। ਗੁੱਸਾ ਕਰਕੇ ਖਾ ਰਹੇ ਹੋ ਤੇ ਇਹ ਗੱਲ ਸਾਇੰਸ ਵੀ ਕਹਿ ਰਹੀ ਹੈ, ਇਹ ਗੱਲ ਆਮ ਧਰਮ ਵੀ ਕਹਿ ਰਹੇ ਨੇ ਵੀ ਜਿਸ ਤਰੀਕੇ ਨਾਲ ਖਾਧਾ ਜਾ ਰਿਹਾ ਉਹਦਾ ਅਸਰ ਉਸੇ ਤਰੀਕੇ ਦੇ ਨਾਲ ਸਾਡੇ ਸਰੀਰ ਦੇ ਉੱਤੇ ਪਏਗਾ। ਖੈਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਤਿਸ ਠਾਕੁਰ ਕੋ ਰੱਖ ਮਨ ਮਾਹੇ, ਉਸ ਰੱਬ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖ। ਜੈ ਪ੍ਰਸਾਦ ਸੁਗੰਧਤ, ਇਹਨੂੰ ਪੜ੍ਹਨਾ ਜੀ, ਸੁਗੰਧੀਆਂ, ਤਨ ਲਾਵੈ। ਤਨ ਦੇ ਉੱਪਰ ਜਿਹਦੀ ਕਿਰਪਾ ਦੇ ਨਾਲ ਤੂੰ ਇਹ ਸੁਗੰਧੀਆਂ ਸਾਰੀਆਂ ਲਾ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਤਿਸ ਕੋ ਸਿਮਰਤ ਪਰਮ ਗਤ ਪਾਵੈ। ਮਹਾਰਾਜ ਨੇ ਮਨਾ ਨਹੀਂ ਕੀਤਾ। ਦੇਖੋ ਮਹਾਰਾਜ ਕਹਿੰਦੇ ਉਹਦੀ ਕਿਰਪਾ ਦੇ ਨਾਲ ਸਾਰਾ ਕੁਝ ਤੈਨੂੰ ਮਿਲ ਰਿਹਾ ਹੈ ਤੇ ਉਹਦੀ ਕਿਰਪਾ ਦੇ ਨਾਲ ਮਿਲ ਰਿਹਾ ਤੇ ਉਹਨੂੰ ਸਿਮਰੇਗਾ, ਉਹਨੂੰ ਚੇਤਾ ਮਿਲੇਗਾ, ਚੇਤਾ ਕਰੇਗਾ ਤੇ ਕੱਲਾ ਤੇਰਾ ਤਨ ਹੀ ਨਹੀਂ, ਜੇ ਰੱਬ ਨੂੰ ਚੇਤਾ ਰੱਖਿਆ ਤੇ ਤੇਰਾ ਕਿਰਦਾਰ ਵੀ ਸੁਗੰਧਿਤ ਹੋਏਗਾ, ਤੇਰੇ ਕਿਰਦਾਰ ਦੇ ਵਿੱਚੋਂ ਵੀ ਚੰਗੀ ਬੋ ਆਏਗੀ। ਜੈ ਪ੍ਰਸਾਦ ਬਸੈ ਸੁਖ ਮੰਦਰ। ਪਾਤਸ਼ਾਹ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਆਪਣੇ ਘਰ ਦੇ ਵਿੱਚ ਸੁੱਖ ਦੇ ਨਾਲ ਵਸਦਾ ਹੈ, ਤਿਸੈ ਧਿਆਏ ਸਦਾ ਮਨ ਅੰਦਰ। ਆਪਣੇ ਮਨ ਦੇ ਵਿੱਚ ਉਸ ਪ੍ਰਭੂ ਨੂੰ ਹਮੇਸ਼ਾ ਚੇਤਾ ਰੱਖਿਆ ਕਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ। ਪਾਤਸ਼ਾਹ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਸੁੱਖ ਦੇ ਨਾਲ ਆਪਣੇ ਘਰ ਦੇ ਵਿੱਚ ਵਸ ਰਿਹਾ, ਆਠ ਪਹਿਰ ਸਿਮਰੋ ਤਿਸ ਰਸਨਾ। ਆਪਣੀ ਰਸਨਾ ਦੇ ਨਾਲ ਅੱਠੇ ਪਹਿਰ ਉਸ ਰੱਬ ਦਾ ਸਿਮਰਨ ਕਰਿਆ ਕਰ ਭਾਈ, ਜਿੰਨਾ ਹੋ ਸਕਦਾ ਉਹਦਾ ਸ਼ੁਕਰ ਕਰਿਆ ਕਰ। ਹੁਣ ਇਹ ਅਸ਼ਟਪਦੀ ਸਾਨੂੰ ਸ਼ੁਕਰ ਕਰਨਾ ਸਿਖਾ ਰਹੀ ਹੈ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿਖਾ ਰਹੀ ਹੈ ਵੀ ਜਿੰਨਾ ਅਸੀਂ ਸ਼ੁਕਰਾਨਾ ਕਰਾਂਗੇ, ਇਹ ਤੇ ਸਾਡੇ ਜੀਵਨ ਦੇ ਉੱਤੇ ਹੈ ਜੀ। ਪਰਮਾਤਮਾ ਦਾ ਸ਼ੁਕਰਾਨਾ ਸਾਡੇ ਜੀਵਨ ਨੂੰ ਕੱਲਾ ਇਹ ਨਹੀਂ ਵੀ ਸ਼ੁਕਰ ਕਰ ਦਿੱਤਾ, ਨਹੀਂ, ਜਿਸ ਦਿਨ ਅਸੀਂ ਮਨ ਦੇ ਤੌਰ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਗਏ ਨਾ, ਉਸ ਦਿਨ ਸਾਡੇ ਮਨ ਦੇ ਅੰਦਰ ਸ਼ਾਂਤੀ ਆ ਜਾਏਗੀ, ਉਸ ਦਿਨ ਸਾਡੇ ਜੀਵਨ ਦੇ ਅੰਦਰ ਟਿਕਾਅ ਆ ਜਾਏਗਾ। ਸਾਡਾ ਜਿਹੜਾ ਮਨ ਦੌੜਦਾ ਹੈ ਨਾ, ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ, ਏਦਾਂ ਹੋਣਾ ਚਾਹੀਦਾ ਸੀ, ਏਦਾਂ ਹੋਣਾ ਚਾਹੀਦਾ ਸੀ। ਹੁਣ ਜਿਸ ਬਾਣੀ ਦਾ ਪਾਠ ਅਸੀਂ ਰੋਜ਼ ਕਰ ਰਹੇ ਹਾਂ, ਉਹਦੇ ਵਿੱਚ ਮਹਾਰਾਜ ਕਹਿ ਰਹੇ ਆ, ਪਿਛਲੀ ਅਸ਼ਟਪਦੀ 'ਚ ਅਸੀਂ ਇਹ ਪੜ੍ਹਿਆ, ਜਿਹਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ, ਦੇਖ ਬੰਦੇ ਤੈਨੂੰ ਕੀ ਕੁਝ ਦਿੱਤਾ, 10 ਵਸਤੂ ਲੈ ਪੱਛੇ ਪਾਛੈ ਪਾਵੇ, ਏਕ ਵਸਤ ਕਾਰਨ ਵਿਖੋੜ ਗਵਾਵੇ, ਏਕ ਭੀ ਨਾ ਦੇ 10 ਭੀ ਹਿਰਲੇ ਤੋ ਮੂੜਾ ਕੋ ਕਾਂ ਕਰੇ। ਅਗਲੀ ਅਸ਼ਟਪਦੀ ਦੇ ਵਿੱਚ ਮਹਾਰਾਜ ਕਹਿ ਰਹੇ, ਦੇਖ ਬੜਾ ਕੁਝ ਹੈ ਤੇਰੇ ਕੋਲ, ਉਹਦੇ ਵੱਲ ਦੇਖ ਤੇ ਸਹੀ, ਉਹਦੇ ਵੱਲ ਵੇਖ ਕੇ ਉਹਦਾ ਸ਼ੁਕਰ ਕਰਨਾ ਤੇ ਸਿੱਖ। ਔਰ ਜਿਸ ਦਿਨ ਸਾਨੂੰ ਸ਼ੁਕਰ ਕਰਨਾ ਆ ਗਿਆ, ਸਾਡੇ ਜ਼ੁਬਾਨ ਦੇ ਵਿੱਚੋਂ ਪਰਮਾਤਮਾ ਦੀ ਦਿੱਤੀਆਂ ਹੋਈਆਂ ਵਸਤੂਆਂ ਦਾ ਸ਼ੁਕਰਾਨਾ ਆ ਗਿਆ, ਉਸ ਦਿਨ ਸਾਡਾ ਮਨ ਬਾਕੀ ਦੀਆਂ ਮੰਗਾਂ ਵਾਲੇ ਪਾਸੇ ਨਹੀਂ ਜਾਏਗਾ, ਉਹਦੇ ਸ਼ੁਕਰਾਨੇ ਵਾਲੇ ਪਾਸੇ ਜਾਏਗਾ। ਸਾਹਿਬ ਨੇ ਬਖਸ਼ਿਸ਼ ਕੀਤੀ, ਆਠ ਪਹਿਰ ਸਿਮਰੋ ਤਿਸ ਰਸਨਾ, ਜੈ ਪ੍ਰਸਾਦ ਰੰਗ ਰਸ ਭੋਗ। ਜਿਹਦੀ ਕਿਰਪਾ ਦੇ ਨਾਲ ਆਪਣੇ ਘਰ ਦੇ ਵਿੱਚ ਮੌਜ ਦੇ ਵਿੱਚ ਵਸ ਰਿਹਾ, ਜਿਹਦੀ ਕਿਰਪਾ ਦੇ ਨਾਲ ਰੰਗ ਰਸ, ਰੰਗ ਤਮਾਸ਼ੇ, ਚੋਜ ਸਵਾਦਲੇ ਖਾਣ ਪਕਵਾਨ ਸਾਰਾ ਕੁਝ ਕਰ ਰਿਹਾ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਉਸ ਰੱਬ ਨੂੰ ਧਿਆਉਣਾ ਚਾਹੀਦਾ ਕਿਉਂਕਿ ਉਸ ਯੋਗ ਹੈ, ਉਹਦੇ ਕੋਲੇ ਯੋਗਤਾ ਹੈ ਵੀ ਉਹਨੂੰ ਧਿਆਉਣਾ ਚਾਹੀਦਾ ਹੈ। ਅਗਲਾ ਪਦਾ ਹੈ ਜੀ, ਜੈ ਪ੍ਰਸਾਦ ਪਾਟ ਪਟੰਬਰ ਹੰਢਾਵੈ।
ਤਿਸੈ ਤਿਆਗ ਕਤ ਅਵਰ ਲੁਭਾਵੈ। ਜੈ ਪ੍ਰਸਾਦ ਸੁਖ ਸੇਜ ਸੋਈਜੈ। ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਜੈ ਪ੍ਰਸਾਦ ਤੁਝ ਸਭ ਕੋ ਮਾਨੈ। ਮੁਖ ਤਾ ਕੋ ਜਸ ਰਸਨ ਵਖਾਨੈ। ਜੈ ਪ੍ਰਸਾਦ ਤੇਰੋ ਰਹਤਾ ਧਰਮ। ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ। ਪ੍ਰਭ ਜੀ ਜਪਤ ਦਰਗਾਹ ਮਾਨ ਪਾਵੈ। ਨਾਨਕ ਪਤ ਸੇਤੀ ਘਰ ਜਾਵੈ। ਜੈ ਪ੍ਰਸਾਦ ਪਾਟ ਪਟੰਬਰ, ਪਟ ਅੰਬਰ। ਪਟ ਅੰਬਰ ਦਾ ਭਾਵ ਹੈ ਜੀ, ਅੰਬਰ ਦਾ ਭਾਵ ਹੁੰਦਾ ਕੱਪੜਾ, ਪੱਟ ਦਾ ਭਾਵ ਹੁੰਦਾ ਰੇਸ਼ਮੀ। ਹੁਣ ਰੇਸ਼ਮੀ ਦਾ ਭਾਵ ਇਹ ਨਹੀਂ, ਅੱਜ ਤੇ ਅਸੀਂ ਰੇਸ਼ਮੀ ਕੱਪੜੇ ਪਾ ਹੀ ਨਹੀਂ ਰਹੇ ਉਹਨੇ। ਰੇਸ਼ਮੀ ਦਾ ਭਾਵ ਹੈ ਕੀਮਤੀ, ਵੀ ਜਿਹਦੀ ਕਿਰਪਾ ਦੇ ਨਾਲ ਆਪਣੇ ਤਨ ਦੇ ਉੱਤੇ ਕੀਮਤੀ ਕੀਮਤੀ ਕੱਪੜੇ ਪਾਉਣਾ ਹੈ, ਪਰ ਉਹਦੀ ਦਿੱਤੇ ਹੋਏ ਕੱਪੜੇ ਤੇ ਤੂੰ ਪਾ ਲੈਂਦਾ, ਉਹਦਾ ਦਿੱਤਾ ਹੋਇਆ ਸਾਰਾ ਕੁਝ ਤੇ ਤੂੰ ਵਰਤ ਲੈਂਦਾ, ਪਰ ਤਿਸੈ ਤਿਆਗ ਕਤ ਅਵਰ ਲੁਭਾਵੈ। ਉਹਨੂੰ ਛੱਡ ਕੇ ਜਿਹਦੀ ਦਿੱਤੀ ਹੋਈ ਦਾਤ ਹੈ, ਲਾਲਚੀ ਕਿਤੇ ਹੋਰ ਹੋਈ ਫਿਰਦਾ। ਉਹਨੂੰ ਛੱਡ ਕੇ, ਉਸ ਰੱਬ ਨੂੰ ਛੱਡ ਕੇ ਕਿਤੇ ਹੋਰ ਕੁਝ ਨਾ ਕੁਝ ਲੱਭਦਾ ਫਿਰਦਾ। ਇਦਾਂ ਨਹੀਂ ਕਰਨਾ ਚਾਹੀਦਾ। ਜਹ ਪ੍ਰਸਾਦ ਸੁਖ ਸੇਜ ਸੋਈਜੈ, ਜਿਹਦੀ ਕਿਰਪਾ ਦੇ ਨਾਲ ਸੁੱਖਾਂ ਦੀ ਸੇਜ ਦੇ ਉੱਤੇ ਤੂੰ ਸੋ ਰਿਹਾ, ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਮਨਾ ਅੱਠੇ ਪਹਿਰ ਉਸ ਰੱਬ ਦਾ ਸਿਮਰਨ ਕਰਿਆ ਕਰ, ਉਸ ਰੱਬ ਦੀ ਬੰਦਗੀ ਕਰਿਆ ਕਰ। ਇਹ ਵੀ ਸਾਡੇ ਜੀਵਨ ਦੀ ਬੜੀ ਵੱਡੀ ਇੱਕ ਦਾਤ ਹੈ। ਦੋ ਪਹਿਰ ਇਹੋ ਜਿਹੇ ਨੇ ਜੀ, ਦੋ ਸਮੇਂ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਨੇ, ਜੇ ਅਸੀਂ ਆਪਣੇ ਜੀਵਨ ਦੇ ਵਿੱਚ ਕੁਝ ਤਬਦੀਲੀ ਲੈ ਕੇ ਆਣੀ ਚਾਹੁੰਦੇ ਹਾਂ ਨਾ, ਜਾਂ ਆਪਣੇ ਜੀਵਨ ਨੂੰ ਕਿਸੇ ਰੂਪ ਦੇ ਵਿੱਚ ਘੜਨਾ ਚਾਹੁੰਦੇ ਹਾਂ, ਤਾਂ ਮੈਂ ਇੱਕ ਵਿਚਾਰਵਾਨ ਦੀ ਗੱਲ ਪੜ੍ਹ ਰਿਹਾ ਸੀ, ਉਹਨੇ ਬੜੀ ਕਮਾਲ ਦੀ ਗੱਲ ਕੀਤੀ। ਦੋ ਸਮੇਂ ਇਹੋ ਜਿਹੇ ਨੇ, ਜੇ ਤੁਸੀਂ ਉਸ ਸਮੇਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਆਪਣੇ ਮਨ ਦੇ ਵਿੱਚ ਗੱਲ ਪੱਕੀ ਕਰ ਲਓ, ਥੋੜਾ ਜਿਹਾ ਸਮਾਂ ਲੱਗਣਾ, ਤੁਹਾਡਾ ਜੀਵਨ ਉੱਦਾਂ ਘੜ ਜਾਏਗਾ। ਉਹ ਦੋ ਸਮੇਂ ਕਿਹੋ ਜਿਹੇ ਨੇ, ਕਿਹੜੇ ਨੇ? ਪਹਿਲਾ ਸਮਾਂ ਉਹ ਜਦੋਂ ਤੁਸੀਂ ਸੌਣ ਲੱਗੇ ਹੋ।
ਜਦੋਂ ਅਸੀਂ ਸੌਣ ਲੱਗੇ ਹਾਂ, ਸਾਡੇ ਉੱਤੇ ਨੀਂਦ ਹਾਵੀ ਹੋ ਰਹੀ ਹੈ। ਇਹ ਗੱਲ ਤੁਸੀਂ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਵੇਖਿਓ, ਜਿਹੜੀ ਗੱਲ ਤੁਸੀਂ ਸੋਚ ਕੇ ਸੌਂ ਰਹੇ ਹੋ ਨਾ, ਸਵੇਰੇ ਉੱਠਦਿਆਂ ਹੀ ਸਭ ਤੋਂ ਪਹਿਲਾਂ ਮਨ ਨੇ ਇਹੀ ਕਹਿਣਾ ਵੀ ਤੂੰ ਇਹ ਸੋਚ। ਸਭ ਤੋਂ ਪਹਿਲਾਂ ਉਹਨੇ ਇਹੀ ਕੰਮ ਲਾ ਦੇਣਾ ਵੀ ਤੂੰ ਇਹ ਸੋਚ ਰਿਹਾ ਸੀ। ਫਿਰ ਅਗਲੇ ਦਿਨ ਸਾਰਾ ਦਿਨ ਤੁਸੀਂ ਇਹ ਗੱਲ ਸੋਚ ਕਦੇ ਕੀਤੀ ਹੋਏਗੀ ਤੇ ਤੁਹਾਨੂੰ ਅਗਲੇ ਸਾਰਾ ਦਿਨ ਫਿਰ ਉਹੀ ਗੱਲ ਸਾਡੇ ਦਿਮਾਗ ਦੇ ਅੰਦਰ ਚੱਲਦੀ ਰਹੇਗੀ। ਦੋ ਸਮੇਂ ਨੇ, ਇੱਕ ਜਦੋਂ ਸੌਣ ਲੱਗੇ ਹੋ ਉਦੋਂ ਮਨ ਨੂੰ ਚੇਤਾ ਕਰਾ ਵੀ ਮਨਾ ਤੇਰਾ ਕੰਮ ਇਹ ਹੈ, ਤੂੰ ਇਹ ਕਰਨਾ, ਤੇ ਜਦੋਂ ਬੰਦਾ ਉੱਠ ਰਿਹਾ ਹੈ, ਇਹ ਦੋਵੇਂ ਵੇਲੇ ਸਿੱਖ ਦੀ ਜ਼ਿੰਦਗੀ ਦੇ ਵਿੱਚ ਨੇ ਵੀ ਸਿੱਖ ਨੇ ਜਦੋਂ ਸੌਣਾ ਤੇ ਸੌਣ ਵੇਲੇ ਇਹਨੇ ਸੋਹਿਲਾ ਸਾਹਿਬ ਦਾ ਪਾਠ ਕਰਨਾ, ਜਿਹਦੇ ਵਿੱਚ ਇਹਨੂੰ ਮਹਾਰਾਜ ਨੇ ਦੱਸਿਆ ਵੀ ਸ਼ੁਕਰਾਨਾ ਕਿਵੇਂ ਕਰੀਦਾ। ਜਦੋਂ ਇਹਨੇ ਉੱਠਣਾ ਹੈ ਤੇ ਉੱਠਣ ਤੋਂ ਇੱਕ ਨਿਤਨੇਮ ਤੇ ਇੱਕ ਬਾਅਦ ਦੀ ਗੱਲ ਹੈ ਨਾ ਜੀ, ਉਹ ਤੋਂ ਪਹਿਲਾਂ ਜਦੋਂ ਅਸੀਂ ਸਤਿਗੁਰੂ ਦੀ ਬਾਣੀ ਦੇ ਵਿੱਚ ਇੱਕ ਬਚਨ ਪੜ੍ਹਦੇ ਹਾਂ, ਤੇ ਮਹਾਰਾਜ ਨੇ ਸਾਨੂੰ ਜਦੋਂ ਸਿੱਖ ਦੇ ਜੀਵਨ ਦੀ ਰਹਿਣੀ ਦੀ ਗੱਲ ਕੀਤੀ ਨਾ, ਉੱਥੇ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ। ਜੋ ਸ਼ਬਦ ਨੂੰ ਅਸੀਂ ਧਿਆਨ ਨਾਲ ਪੜ੍ਹੀਏ ਨਾ, ਉਹਦੇ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਬਾਣੀ ਪੜ੍ਹਨ ਦਾ, ਨਿਤਨੇਮ ਦੀ ਗੱਲ ਬਾਅਦ ਦੇ ਵਿੱਚ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੈ ਉਠ ਹਰ ਨਾਮ ਧਿਆਵੈ। ਨਿਤਨੇਮ ਕਰਨਾ ਉਹ ਬਾਅਦ ਦੇ ਵਿੱਚ ਹੈ ਵੀ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਇਹਦਾ ਮਤਲਬ ਜਦੋਂ ਅਸੀਂ ਉੱਠ ਰਹੇ ਹਾਂ, ਉੱਠਦਿਆਂ ਹੀ ਸਭ ਤੋਂ ਪਹਿਲਾਂ ਸਾਨੂੰ ਧਿਆਨ ਰੱਬ ਦਾ ਕਰਨਾ ਚਾਹੀਦਾ। ਸੌਣ ਲੱਗਿਆ ਇਹ ਅਰਦਾਸ ਕਰਕੇ ਸੌਣਾ ਚਾਹੀਦਾ, ਰੱਬ ਜੀ ਸ਼ੁਕਰ ਹੈ ਤੇਰਾ, ਇਹ ਦਿਨ ਮੇਰੀ ਜ਼ਿੰਦਗੀ ਦੇ ਵਿੱਚੋਂ ਲੰਘ ਗਿਆ ਤੇ ਕਿਰਪਾ ਕਰ ਰਾਤ ਆਈ ਹੈ ਇਹ ਲੰਘੇ, ਤੇ ਜਦੋਂ ਉੱਠਣਾ ਉਦੋਂ ਇਹ ਅਰਦਾਸ ਜ਼ੁਬਾਨ ਤੇ ਹੋਣੀ ਚਾਹੀਦੀ ਹੈ, ਰੱਬਾ ਤੇਰੇ ਭਾਣੇ ਦੇ ਵਿੱਚ ਨਵੇਂ ਦਿਨ ਦੀ ਸ਼ੁਰੂਆਤ ਹੋ ਰਹੀ ਹੈ, ਤੂੰ ਬਖਸ਼ਿਸ਼ ਕਰੀਂ, ਜਿੰਦਾ ਜ਼ਿੰਦਗੀ ਦੇ ਵਿੱਚੋਂ ਬਾਕੀ ਸਮਾਂ ਤੇਰੀ ਕਿਰਪਾ ਦੇ ਨਾਲ ਲੰਘ ਰਿਹਾ, ਇਹ ਦਿਨ ਦੇ ਵਿੱਚ ਵੀ ਸਿਰ ਤੇ ਹੱਥ ਰੱਖੀਂ, ਤੇਰੀ ਕਿਰਪਾ ਦੇ ਨਾਲ ਇਹ ਦਿਨ ਵੀ ਬਤੀਤ ਹੋ ਜਾਏ। ਇਹ ਸਾਡੇ ਜੀਵਨ ਦੇ ਲਕਸ਼ ਨੂੰ ਬਦਲ ਕੇ ਰੱਖ ਸਕਦਾ। ਉਹ ਗੱਲ ਪਾਤਸ਼ਾਹ ਜੀ ਨੇ ਇੱਥੇ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਸ ਰੱਬ ਨੇ ਤੈਨੂੰ ਸਾਰਾ ਕੁਝ ਦਿੱਤਾ ਉਸ ਰੱਬ ਨੂੰ ਛੱਡ ਕੇ ਦੂਜੇ ਪਾਸੇ ਨਾ ਜਾ। ਸਾਹਿਬ ਕਹਿੰਦੇ ਜੈ ਪ੍ਰਸਾਦ ਤੁਝ ਸਭ ਕੋ ਮਾਨੈ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸਾਰੇ ਆਦਰ ਮਾਣ ਦੇ ਰਹੇ ਆ, ਜਿਹਦੀ ਕਿਰਪਾ ਦੇ ਨਾਲ ਤੈਨੂੰ ਸਾਰਾ ਕੁਝ ਮਿਲ ਰਿਹਾ, ਤੂੰ ਕੀ ਕਰਦਾ? ਮੁਖ ਤਾਕੋ ਜਸ ਰਸਨ ਵਖਾਨੈ। ਆਪਣੇ ਮੁਖ ਦੇ ਨਾਲ, ਆਪਣੀ ਜ਼ੁਬਾਨ ਦੇ ਨਾਲ ਨਾ ਉਸ ਰੱਬ ਦਾ ਸ਼ੁਕਰ ਕਰਿਆ ਕਰ ਵੀ ਤੈਨੂੰ ਇੰਨੇ ਜੋਗੇ ਕੀਤਾ। ਸਾਨੂੰ ਕੋਈ ਇੱਜ਼ਤ ਦੇ ਰਿਹਾ ਨਾ, ਸਾਨੂੰ ਕੋਈ ਮਾਣ ਦੇ ਰਿਹਾ ਦੁਨੀਆ ਦੇ ਵਿੱਚ, ਤੇ ਮਹਾਰਾਜ ਕਹਿੰਦੇ ਇਹ ਸ਼ੁਕਰ ਕਰਿਆ ਕਰ, ਦੁਨੀਆ ਦੇ ਵਿੱਚ ਬੜੇ ਲੋਕ ਨੇ ਜਿਨ੍ਹਾਂ ਨੂੰ ਇਹ ਇੱਜ਼ਤ ਇਹ ਮਾਣ ਪ੍ਰਾਪਤ ਨਹੀਂ ਹੁੰਦਾ। ਤੈਨੂੰ ਜੇ ਇੱਜ਼ਤ ਮਾਣ ਪ੍ਰਾਪਤ ਹੋ ਰਿਹਾ ਤੇ ਲੋਕਾਂ ਦੀ ਖੁਸ਼ਾਮਦ ਕਰਨ ਦੇ ਪਿੱਛੇ ਨਾ ਜਾਈਂ ਵੀ ਲੋਕਾਂ ਦੀ ਖੁਸ਼ਾਮਦ ਕਰ ਜਿਹੜੇ ਤੇਰੀ ਤਾਰੀਫ ਕਰ ਰਹੇ ਆ, ਨਾ, ਤੂੰ ਰੱਬ ਦਾ ਸ਼ੁਕਰ ਕਰਿਆ ਕਰ ਵੀ ਤੈਨੂੰ ਇੰਨੇ ਜੋਗਾ ਕੀਤਾ, ਤੈਨੂੰ ਇੰਨੇ ਜੋਗਾ ਬਣਾਇਆ ਰੱਬ ਨੇ।
ਜਹ ਪ੍ਰਸਾਦ ਤੇਰੋ ਰਹਤਾ ਧਰਮ, ਜਿਹਦੀ ਕਿਰਪਾ ਦੇ ਨਾਲ ਤੇਰਾ ਧਰਮ ਬਣਿਆ ਹੋਇਆ। ਸਾਹਿਬ ਕਹਿੰਦੇ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ, ਐ ਮਨਾ ਸਦਾ ਕੇਵਲ ਉਸ ਰੱਬ ਦਾ ਧਿਆਨ ਧਰਿਆ ਕਰ, ਉਸ ਰੱਬ ਦੇ ਨਾਲ ਜੁੜਿਆ ਕਰ। ਪ੍ਰਭ ਜੀ ਜਪਤ ਦਰਗਾਹ ਮਾਨ ਪਾਵੇ, ਪ੍ਰਭੂ ਨੂੰ ਜਪਿਆ, ਰੱਬ ਦੀ ਬੰਦਗੀ ਕੀਤਿਆਂ, ਮਹਾਰਾਜ ਕਹਿੰਦੇ ਉਹਦੀ ਦਰਗਾਹ ਦੇ ਵਿੱਚ ਮਾਣ ਮਿਲੇਗਾ, ਇੱਜ਼ਤ ਮਿਲੇਗੀ। ਨਾਨਕ ਪਤ ਸੇਤੀ ਘਰ ਜਾਵੇ, ਤੇ ਜੇ ਇੱਜ਼ਤ ਮਿਲੇਗੀ ਉਹਨੂੰ ਜਪੇਗਾ ਤੇ ਮਹਾਰਾਜ ਕਹਿੰਦੇ ਇੱਜ਼ਤ ਦੇ ਨਾਲ, ਪਤ ਦੇ ਨਾਲ ਆਪਣੇ ਨਿਜ ਘਰ ਦੇ ਵਿੱਚ ਜਾਏਗਾ, ਪਰਮਾਤਮਾ ਦੇ ਦਰ ਦੇ ਵਿੱਚ ਤੈਨੂੰ ਇੱਜ਼ਤ ਪ੍ਰਾਪਤ ਹੋਏਗੀ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ। ਇਹ 6 ਨੰਬਰ ਅਸ਼ਟਪਦੀ ਦੇ 2 ਪਦਿਆਂ ਦੇ ਵਿਚਾਰ ਅਸੀਂ ਕੀਤੀ ਹੈ ਜੀ। ਰਹਿੰਦੇ ਵਿਚਾਰ ਅਗਲੇ ਦੀਵਾਨਾਂ ਦੇ ਅੰਦਰ ਕਰਾਂਗੇ। ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।